ਵੀ ਸਵਾਦ ਵੱਖਰਾ, ਜੇਕਰ ਗੋਪੀ ਲੱਗਦਾ ਸਵਾਦ ਵੱਖਰਾ। Gopi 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 ਉਹ ਕਿਆ ਲਗਾ ਗਿਆਰਾਂ ਸੌ।
ਜਿਹੜਾ ਪਹਿਲਾਂ ਮੇਰੇ ਲਾ ਦੇਣੀ, ਹੁਣ ਹੱਥ ਹੋ ਗਿਆ
ਸਤਾਰਾਂ ਕਿੰਨੇ ਦਾ ਹੁੰਦਾ?
ਸਤਾਰਾਂ ਭਲਵਾਨ ਜੀ ਪਚਾਸੀ ਦਾ।
ਇਹ ਕਿਹੜਾ ਆ? ਸਤਾਰਾਂ
ਹਾਂਜੀ।
ਨਹੀਂ, ਇਹ ਨਹੀਂ ਸੋਹਣਾ ਲੱਗਦਾ, ਇੱਥੇ ਇੱਕ ਹੋਰ ਚਾਹੀਦਾ।
ਆਹੋ, ਇਹਦੇ ਨਾਲ ਵੀਡੀਓ ਬਣਨੀ ਭਲਵਾਨ ਜੀ। ਉਹ ਇੱਕ ਪੰਤਾਲੀ ਦਾ।
ਇਹ ਕਿੰਨੇ ਦਾ ਹੈ?
ਇਹ ਪਚਾਸੀ ਦਾ।
ਪਚਾਸੀ ਹਜ਼ਾਰ ਦਾ?
ਹਾਂਜੀ।
ਨਹੀਂ, ਇਹ ਵੱਡਾ ਕਿਉਂ ਨਹੀਂ ਆ, ਨਿੱਕਾ ਏ।
ਇਹ ਛੋਟੇ ਭਲਵਾਨ ਜੀ, ਬੇਸ ਮਾਡਲ ਆ।
ਕਿਹਾ ਤਾਂ ਹੈਗਾ ਇੱਕ ਬੰਦੇ ਨੂੰ, ਕਹਿੰਦਾ ਲੈ ਕੇ ਆਉਂਗਾ। ਹਾਂ, ਦੱਸ ਲੈ ਆਵੇ। ਹੂੰ ਕੁੜੇ ਫੋਨ ਲੈਣਾ ਕਿਹੜਾ ਸਹੀ ਸੌਖਾ ਨਾ, ਇੱਕ ਲੱਖ ਚਾਲੀ ਹਜ਼ਾਰ ਦਾ ਹਨਾ?
ਸਹੀ ਗੱਲ ਭਲਵਾਨ ਜੀ। ਹਾਂਜੀ।
ਉਹ ਗਏ ਹੁਣੀ ਆਵਾਜ਼ਾਂ ਮਾਰਦਾ ਯਾਰ ਉਹ।
ਇਹਨੇ ਦੀ ਤੇ ਗੱਡੀ ਆ ਜਾਂਦੀ ਹੈ ਕਿ ਗੱਡੀ ਤੋਂ ਰੀਲਾਂ ਵੇਖ ਲਿਆ ਯਾਰ। ਖਰਚੇ ਵੀ ਵੱਧ ਗਏ ਨਾ ਵੇਲਾ।
ਵੇਖੋ ਵੇਖੀ ਬੁੜੀਆ ਕੰਮ।
ਇਹਦੀਆਂ ਕੀ ਗੱਲਾਂ, ਇਹ ਤਾਂ ਤਗੜਾ ਬੰਦਾ ਆ ਤੇ ਇਹ ਸਾਮੀ ਆ ਭਰਾਵਾ। ਆਪਣੇ ਵਰਗੇ ਨੂੰ ਫਿਕਰ ਆ ਕਿ ਕਿੱਦਾਂ ਘਰ ਚਲਾਉਣੇ ਆ ਤੇ ਸਾਮੀ ਆ ਤੇ।
ਆਪਾਂ ਨੂੰ ਕਹਿੰਦਾ ਨਿੱਕੀ ਟੀਮ ਨੂੰ ਹੀ ਕਹਿੰਦਾ ਉਹ। ਦੂਜੀ ਟੀਮ ਨੂੰ ਵਾਰ ਦੇ ਦੇਣਾ ਉਹਨਾਂ ਨੇ।
ਜੋੜੀ ਹੋ ਗਈ ਤਿਆਰ, ਹੰਸਾਂ ਦੀ ਜੋੜੀ। ਕੱਲ ਮੋਟਾ ਕਿੱਦਾਂ ਆਉਂਦਾ ਸੀ?
ਲੈਣ ਦੇ ਨਾਲ ਨਾਲ ਆਉਂਦਾ, ਲੈਣ ਦੇ ਨਾਲ ਨਾਲ।
ਨਹੀਂ, ਜਿਹੜੀਆਂ ਤੂੰ ਲਗਾਈਆਂ ਕੱਲ ਮੱਖੀ ਤੇ ਲਈਆਂ ਵੀ ਬੜੀਆਂ ਐਂਡ ਲਈਆਂ। ਫੜ ਲੈ ਲੱਗਾ ਮੱਠੀ ਮੱਖੀ ਨੂੰ ਤੂੰ।
ਹੋਰ ਐਵੇਂ ਅੱਗੋਂ ਫੜ ਲਿਆ ਉਹਨੇ ਆਖਣਾ ਮੈਂ
ਨਹੀਂ ਨਹੀਂ, ਫੜ ਫੜ ਲੈ ਲੱਗਾ, ਫੜ ਲੈ ਲੱਗਾ।
ਹਾਂ।
ਨਹੀਂ ਨਹੀਂ, ਇੱਕ ਨਾ ਗਿੱਟਾ ਜਿਹਾ ਫੜਨ ਲੱਗਾ, ਕੀ ਫੜਨ ਦਿਆ ਉਹ? ਕਿਹੜਾ ਦਾ ਮਾਰ ਲੱਗਾ? ਗਿੱਟਾ ਫੜ ਲੱਗਾ ਥੱਲੇ?
ਤੁਹਾਰੀ ਸੈਕਸ਼ਨ ਜੀ ਵਾਲੀ ਸਾਈਡ ਨਹੀਂ ਹੋਊਗਾ।
ਨਹੀਂ ਨਹੀਂ, ਸੈੱਟ ਤੇ ਤੋਂ ਹੋਣਾ। ਓਏ ਗੱਲ ਸੁਣ, ਇਹ ਸਾਡੇ ਤੋਂ ਨਹੀਂ ਸੈੱਟ ਹੋਣਾ, ਇਹਨੂੰ ਕਮੰਡਾਂ ਵਾਲਿਆਂ ਨੇ ਸੈੱਟ ਕਰਨਾ ਜੇ ਕੀਤਾ ਤੇ। ਹਾਂ, ਚੱਲ ਅੱਜ ਪਾਏਗਾ ਜੱਫਾ ਕਿ ਨਹੀਂ?
ਪਰ ਉਹ ਜੱਫੇ ਨਾਲ ਦੀ ਮਜ਼ਾ ਨਹੀਂ ਆਇਆ, ਪਰ ਮੈਨੂੰ
ਕੱਲ ਪਾਇਆ ਜੱਫਾ?
ਦੋ ਪਾਏ ਹਲ ਧੱਕਾ ਮਾਰ ਕੇ ਬਾਹਰ।
ਕਿੰਨੂੰ ਪਾਏ ਦੋ? ਓਏ ਜਾ ਗਾ, ਕੱਲ ਪਾਇਆ ਜੱਫਾ ਦੋ ਇਹਨੇ?
ਕਿਹਨੂੰ ਕਿਨੇ ਕਿਨੇ
ਪਾਇਆ ਕਿੰਨੂੰ ਹੀ ਮਾਮਾ?
ਜੱਫਾ ਪਾਇਆ ਨੂੰ ਬਾਹਰ।
ਉਹ ਕਿਹੜਾ ਜੱਫਾ ਜਿਹੜਾ ਸਾਨੂੰ ਖਲੋਤਿਆਂ ਨੂੰ ਨਹੀਂ ਪਤਾ ਲੱਗਾ ਵਿੱਚ?
ਕਿੰਨੇ ਮੈਚਾਂ ਦੇ ਗੇਮ ਦਿਆਂ ਓਏ?
ਉਹੀ ਕਹਿੰਦੇ ਰਾਜ ਕਹਿੰਦਾ ਮੈਂ ਸੰਤੁਸ਼ਟੀ ਨਹੀਂ ਕਹਿੰਦਾ ਫਿਰ ਜੱਫਿਆਂ ਦੀ।
ਕਿੰਨੇ ਮੈਚਾਂ ਦੇ ਗੇਮ ਦਿਆਂ?
ਨਹੀਂ ਭਾਜੀ, ਉਹਨੂੰ ਉਹ ਮੱਖੀ ਵਾਲਾ ਜਿਹੜਾ ਅਹ, ਜਿਹੜਾ ਮੱਖਣ ਦੇ ਪਹਿਲਾਂ ਭਲਵਾਨ ਕੀਤੀ ਆ, ਜਦੋਂ ਅਹ, ਦੂਜੇ ਭਲਵਾਨ ਤੇ ਲੋਧੀ ਭਲਵਾਨ ਨਾਲ ਗਿਆ ਮੈਂ ਲੱਗ
ਉਹਨੇ ਕਿੰਨੂੰ ਪਾਇਆ ਜੀ? ਨਹੀਂ, ਗਾੜੀ ਢਾਡੀ ਕੋਲ ਵਿੱਚ
ਨਹੀਂ ਵਿੱਚ ਉਹੀ ਤਾਂ ਕਹਿੰਦਾ ਸੰਤੁਸ਼ਟੀ ਨਹੀਂ ਕਹਿੰਦਾ ਜੱਫੇ ਦੀ।
ਕਿੱਥੇ ਬੜਿਆ ਨੇ ਓਏ? ਇਹ ਕੰਮ ਕਿੱਥੇ ਬੜਿਆ?
ਦੂਜੇ ਤੇ ਮਾਰ ਲੱਗਾ ਤੇ ਇਹ ਪਿੱਛੇ ਲੱਗ ਗਿਆ।
ਅੱਛਾ, ਮੌਕਾ ਮੌਕਾ ਸਾਂਭਿਆ ਸੀ ਇਹਨੇ, ਪਰ ਨਹੀਂ ਸਾਂਭਿਆ ਗਿਆ।
ਕਿੰਨਾ ਉਦੋਂ ਨਹੀਂ ਸਾਂਭਿਆ ਇੱਥੇ ਸੀਪੀ ਭਾਣ ਵਾਲੀ ਵਾਲਾ ਉੱਥੇ ਚਾਰ ਸਕਿੰਟ ਦੇ ਅੱਗੇ ਹੋ ਗਿਆ।
ਉਹ ਸ਼ੀਪੇ ਨੇ ਵੇਖਿਆ ਮੌਕਾ ਸਾਂਭਿਆ ਇਹਨੇ। ਮੈਂ ਕਹਿੰਦਾ ਨਾ ਮਾਸੀ ਬੜੀ ਸ਼ੈਤਾਨ ਆ ਇਹ। ਇਹ ਨਿੱਕੀ ਮਾਸੀ ਹੈ ਤੇ ਵੱਡੀ ਮਾਸੀ ਉਹ ਆ। ਕੀ ਮਾੜਾ ਜਿਹਾ?
ਕਾਕਾ ਠੀਕ ਹੈ ਭਾਜੀ।
ਹਾਂਜੀ ਹਾਂਜੀ ਵੀਰੇ, ਠੀਕ ਠਾਕ।
ਚਲੋ ਕਾਇਮ ਹੋ ਜਾਓ, ਕੋਈ ਨਹੀਂ, ਅੱਜ ਹੀ ਲੱਗ ਜਾਣਾ ਪਤਾ। ਬੱਕਰੇ ਦੀ ਮਾਂ ਕਿੰਨੇ ਦਿਨ ਖੈਰ ਮਨਾਊਗੀ? ਹੁਣੇ ਹੀ ਬਸ ਕੁਝ ਪਲ ਠਹਿਰ ਜੋ ਸਾਰਾ। ਨਹੀਂ, ਅੱਜ ਉੱਡਦੀ ਕੁਝ।
ਉਹ ਮਾਰੀਆਂ ਫਾਕੇ ਮਾਰਾ ਆ ਗਈ ਮਾਰ।
ਓਏ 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 ਓਏ, ਤੁਹਾਡੀਆਂ ਢਾਈ ਦਿਨ ਢਾਈ ਦਿਨ ਕੌਡੀ ਖੇਡੀ ਆ, ਕਦੀ ਤੁਹਾਡੀਆਂ ਇਨਫੈਕਸ਼ਨਾਂ ਵੱਧ ਗਈਆਂ, ਕਦੀ ਕੁਝ ਹੋ ਗਿਆ ਤੁਹਾਡਾ।
ਆ ਮੇਰਾ ਮਾਰੀ ਤੈਨੂੰ ਪਤਾ ਨੀ, ਮੈਨੂੰ ਆਪ ਨਹੀਂ ਸਮਝ ਲੱਗੀ ਕਾਹਦੇ ਮਾਰ ਗਈ ਮਰੀ ਹੈਗੀ। ਬਸ ਇੱਕ ਦੋ ਦਿਨ ਹੀ
ਮੈਂ ਤਾਂ ਕਹਿੰਦਾ ਹੁਣ ਕੋਚ ਬਣ ਜਾ,
ਅੱਗੇ ਅੰਦਰ ਰੈਫੀ ਪੰਜ ਦਾ ਕਹਿੰਦਾ ਕਮੈਂਟਾਂ ਕਿੰਨੇ ਟਾਈਮ ਤੋਂ ਨਹੀਂ ਭਾਜੀ ਵੇਖੋ
ਕੋਚ ਬਣ ਜਾ।
ਉਹ ਆਪਣੀ ਕਾਬੂ ਜਫੇ ਪਾਏ ਕਿਹੜੇ ਤਕੜੇ ਵੀ ਫਾਈਨਲ ਖੜਾ
ਕਿਹੜੇ ਕੱਪ ਆ? ਉਹ ਵੇਖੀ ਜਾਈਏ ਅਸੀਂ, ਉਹ ਕੱਪ ਹੀ ਵੇਖੀ ਜਾਈਏ ਹੁਣ।
ਆ ਗਿਆ। ਇੱਕ ਮਿੰਟ ਪਾਣੀ ਬੰਦ ਘਰ ਦਾ ਕੱਪ ਦਾ ਜ਼ੋਰ ਮਾਰ
ਨਹੀਂ ਨਹੀਂ, ਉਹ ਕੱਪ ਕੱਲਾ ਵੇਖੀ ਜਾਈਏ।
ਘਰ ਦਾ ਕੰਮ।
ਭਾਜੀ। ਉਹ ਤਾਂ ਮੈਂ ਤੁਹਾਨੂੰ ਆਖਿਆ ਨਾ, ਮੈਂ ਪਰਵਾਹ ਨਾ ਕਰੋ, ਪੈਣਾ ਤੁਸੀਂ ਪਰਵਾਹ ਨਾ ਕਰੋ ਮਾਰਾ।
ਉਹ ਜਾਓਗਾ।
ਚਲੋ ਚਲੋ ਚਲੀਏ, ਚਲੋ। ਭਾਜੀ ਫੋਟੋ ਕਰਾਣੀ।
ਟੀਮ ਖੇਡ ਦੇ ਮੈਦਾਨ ਦੇ ਵਿੱਚ ਆ ਗਿਆ ਇੰਗਲੈਂਡ ਦੇ ਵਿੱਚ।
ਕਹਿੰਦੇ ਲੈ ਵੀ ਮਿੱਤਰੋ, ਹੋ ਗਈ ਗੋਪੀ ਭਲਵਾਨ ਦੀ ਕਹਿੰਦੇ ਗਰਾਊਂਡ 'ਚ ਐਂਟਰੀ ਤੇ ਆ ਦੇਖੋ ਲੋਕ ਕਿਵੇਂ ਚਾਹੁੰਦੇ ਨੇ ਗੋਪੀ ਭਲਵਾਨ ਨੂੰ। ਲੈ ਆਜੋ ਦੇਖਦੇ ਆ ਫਿਰ ਇਹ ਮੈਚ, ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਕਮੈਂਟ ਕਰਕੇ ਦੱਸਿਓ ਮੈਚ ਕਿਵੇਂ ਲੱਗਿਆ।
ਪਹਾੜ ਲੱਗ ਨਹੀਂ ਬਣਾ ਰੀਤਾਂ ਦਾ ਨਾਲ ਖੇਡ ਦਾ ਲੰਮਾ ਪਿਆਰ ਹੈ। ਖੇਡ ਦੇ ਮੈਦਾਨ ਦੇ ਵਿੱਚ ਆ ਗਿਆ ਫਰੰਦੀਪੁਰ ਦਾ ਗੋਪੀ। ਬੇਨਤੀ ਹੁਣ ਜ਼ੋਰਦਾਰ ਮਾਰ ਦਿਓ, ਹੌਸਲਾ ਵਧਾ ਦਿਆ ਕਰੋ ਜਦ ਕਬੱਡੀਆਂ ਪਾਉਂਦੇ ਆ। ਹੁਣ ਵੇਖਾਂਗੇ ਚਾਰਾਂ ਦੇ ਵਿੱਚੋਂ ਇੱਕ ਮੈਂ ਢਿੱਲਾ ਚੱਲਦਾ ਪਰ ਗੋਪੀ। ਕਿਹੜੇ ਕਿਹੜੇ ਦੀਵਾਨੇ ਆ ਅੱਜ ਦੇ ਮੇਲੇ ਤੇ? ਅੰਬਾ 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 ਹੁੰਦੀ ਹੈ, ਅੰਬਾ ਅੰਬਾ ਹੁੰਦੀ ਹੈ। ਗੋਪੀ ਕਰਖਾਂ ਬੱਲੇ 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 ਬੱਲੇ, ਦੋ ਸਾਨਾਂ ਦੀ ਟੱਕਰ ਤੇ ਪੁਆਇੰਟ ਰੇਡਰ ਦਾ ਫਾਇਦਾ ਕਰ ਦਿਓ। ਇਧਰੋਂ ਸਾਹਬੇ ਮਾਇਆ ਪੰਜ ਸੌ ਰੁਪਇਆ ਤੁਹਾਡੇ ਕੋਲ ਪਹੁੰਚ ਗਿਆ। ਆ ਫੜ ਵੀ ਬਘੇਲੇ, ਆ ਮਾਇਆ ਅੰਬੇ ਦੇ ਭਰਾ ਦੀ ਫੜ ਲਈ, ਪੰਜ ਸੌ ਰੁਪਇਆ ਦੀ ਪਹੁੰਚਦਾ ਹੋ ਗਈ ਆ। ਹੁਣ ਵੇਖਾਂਗੇ ਇਧਰੋਂ ਕੌਣ ਜੱਫਾ। ਗੋਪੀ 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 ਗਿਆਰਾਂ ਸੌ ਕਤੇ ਗਰਲਾਲ ਸਾਡੇ ਭਰਾ ਨੇ ਆ ਪੰਜ ਸੌ ਜਿਹੜਾ ਪਹੁੰਚਦਾ ਕਰ ਦਿੱਤਾ। ਤਰਪਾਲ ਨਿੱਕਰ ਕੰਡਿਆਲਾ ਸਾਰੇ ਭਰਾ ਨੇ। ਅੱਜ ਦਾ ਮੇਲਾ ਵੀ ਬਹੁਤ ਤਕੜਾ ਹੈ। ਕਾਕਾ ਸ਼ਾਹ ਵਾਲਾ ਕਬੱਡੀ ਪਾ ਰਿਹਾ ਹੈਪੀ ਗੋਪੀ ਹੈਗਾ ਰਾਦਾ, ਮੈਚ ਦਾ ਸਮਾਂ ਹੈਗਾ, ਲਾ ਕੇ ਖੜ ਟੁੱਟ ਕੇ ਸਵਾਦ ਵੱਖਰਾ ਵੱਜ ਜਾਵੇ। ਜੇਕਰ ਲੰਬੜ ਲੱਗਦਾ ਤਾਂ ਵੀ ਸਵਾਦ ਵੱਖਰਾ, ਜੇਕਰ ਗੋਪੀ ਲੱਗਦਾ ਸਵਾਦ ਵੱਖਰਾ। ਗੋਪੀ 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 ਉਹ ਕਹਿਣ ਲੱਗਾ ਗਿਆਰਾਂ ਸੌ ਗੁਰਿੰਦਰ ਘਰਿਆਲੀ, ਸਰਦੂਲ ਸਿੰਘ ਜੀ ਤੇ ਗਿਆਨੀ ਸੁਖਚੈਨ ਸਿੰਘ ਵਰਪਾਲ ਉਹਨਾਂ ਵੱਲੋਂ ਤੇ ਗਿਆਰਾਂ ਸੌ ਸੁਖਦੇਵ ਸਿੰਘ ਜੀ ਐਸਆਈ, ਸਰਪੰਚ ਸਰਦੂਲ ਸਿੰਘ ਜੀ ਤੇ ਗਿਆਨੀ ਸੁਖਚੈਨ ਸਿੰਘ ਜੀ ਵਰਪਾਲ। ਮਾਇਆ ਪਹੁੰਚਦੀ ਹੋ ਗਈ ਹੈ। ਹੁਣ ਵੇਖਾਂਗੇ ਹੈਪੀ ਜੱਗੂ ਇੱਕੋ ਕਰ ਗੋਪੀ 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 ਸਾਬਾ ਮੇਲਾ ਵਰਪਾਲ ਦਾ, ਮੇਲਾ ਵਰਪਾਲ ਦਾ। ਅੱਜ ਦੇ ਮੇਲੇ ਤੇ ਅੰਬਾ ਅੰਬਾ ਅੰਬਾ, ਵਰਪਾਲ ਦੇ ਵਿੱਚ ਅੰਬਾ ਅੰਬਾ ਹੋਈ ਪਈ ਹੈ। ਇੱਕ ਮੈਂ ਜੱਗੂ ਗੋਪੀ ਅੰਬਾ ਗੋਪੀ ਧਰਤੀ ਵਰਪਾਲ ਦੇ।
ਮੇਰਾ ਇਰਾਦਾ ਆਪਦਾ ਕੰਮ ਕੀਤਾ, ਲੋਕਾਂ ਨੇ ਤੇ ਕੰਮ ਹੀ ਵੇਖਣਾ, ਆਪਦੇ ਇੱਕ ਦੋ ਪਾਏ ਬਸ, ਆਪਾਂ ਨੂੰ ਕੀ ਯਾਰ।
ਕੰਮ ਹੀ ਵੇਖਣਾ ਆਵੇਂ ਲੋਕ ਮੇਰੇ ਜਫੇ ਤੋਂ।
ਮੈਂ ਤੇ ਹੁਣ ਜਿੰਨੇ ਟੱਚ ਮੇਰੇ ਹਿਸਾਬ ਨਾਲ ਤਿੰਨ ਟੱਚ ਲਾਏ ਸਾਰੇ, ਮੈਂ ਤਿੰਨ ਟੱਚ ਤੇ ਮੈਂ ਦੋ ਜੱਫੇ ਪੈ ਚੱਲਿਆ, ਇੱਕ ਤੇ ਚੱਲ ਜੀਵਨ ਟਰਾਈ ਮਾਰੀ ਸੀ, ਭੱਜ ਗਿਆ ਉਹ।
ਨਹੀਂ, ਇਹ ਮਤਲਬ ਸਰੀਰ ਉਹਨੇ ਕਹਿਣੇ ਚ, ਸਰੀਰ ਕਹਿਣੇ ਚ ਹੋਵੇ ਨਾ।
ਉਹ ਨਹੀਂ ਸਰੀਰ ਤੇ ਮੇਰੇ ਕੱਲ ਪਰਸੋਂ ਦਾ ਢਿੱਲ ਜੀ ਜਿਹੜੀ ਵੱਜ ਗਈ ਹੈ ਨਾ।
ਉਹ ਆ ਜਾਂਦਾ ਜਾਣਾ ਕੋਲ ਹੋ ਜਾਂਦਾ ਪਤਾ ਬੜਾ ਫਰਕ ਪੈ ਗਿਆ
ਨਹੀਂ ਸਵੇਰੇ ਮੈਂ ਪਾ ਦੂੰ ਜਿੰਨੇ ਜੱਫੇ ਕਹੇਂਗੇ, ਕਿਉਂਕਿ ਮੇਰਾ ਸਰੀਰ ਹੈਗਾ ਕਹਿਣੇ 'ਚ ਆ।
ਕਹਿੰਦੇ ਨੇ ਬੰਦੇ ਪੰਜ ਹੀ ਕਰਨੇ
ਸਰੀਰ ਭਲਾ ਕੀ ਆ, ਉਹ ਇੱਕ ਜਿਹੜੀ ਗਰਾਊਂਡ ਆ ਨਾ ਗਿੱਲੀ, ਗਿੱਲੀ ਗਰਾਊਂਡ 'ਚ ਨਹੀਂ ਖੇਡਿਆ ਜਾਂਦਾ।
ਗਿੱਲੀ ਹੈ।
ਗਰਾਊਂਡ ਹੋਵੇ ਥੋੜੀ ਜੀ ਸੁੱਕੀ ਜੀ, ਸੁੱਕੀ ਗਰਾਊਂਡ 'ਚ ਪੂਰਾ ਵਧੀਆ ਨਜ਼ਾਰਾ ਆਉਂਦਾ।
ਪਰ ਪਰ ਹੀ ਪੂਰਾ।
ਮਾਰ ਜਾਂਦਾ ਵਿੱਚੋਂ ਸੈੱਟ ਜਿਹਾ ਨਹੀਂ।
ਜਦੋਂ ਤਾਜ਼ਾ ਮਰ ਜਾਂਦਾ ਨਾ ਸਰੀਰ ਦਾ, ਬੁਖਾਰ ਬੁਖੂਰ ਚੜ੍ਹ ਕੇ ਤਾਂ ਬੀਪੀ ਵਧਿਆ ਰਿਹਾ, ਉਦੋਂ ਬੰਦਾ ਨਹੀਂ ਤਾਵਾਂ ਤੋਂ ਅੰਦਰੋਂ ਜੀ ਦਿਲ ਕਰਦਾ ਵਾ, ਪਰ ਅੰਦਰੋਂ ਧੱਕ ਮਰੇ ਫੇਰ ਹੀ ਗਲੇ, ਅੰਦਰੋਂ ਧੱਕ ਨਹੀਂ ਮਾਰਨਾ, ਸਰੀਰ ਬੁਖਾਰ ਖਿੱਚ ਦਿੰਦਾ।
ਹਾਂ ਮੈਂ ਨਾ ਕੱਲ ਮੇਰੀਆਂ ਨਾੜਾਂ ਨਹੀਂ ਹੁੰਦੀਆਂ ਨੇ ਮੱਥੇ ਦੀਆਂ, ਐਂ ਜ਼ਿਆਦਾ ਪਾੜ ਜਾਣੀਆਂ ਹੁੰਦੀਆਂ। ਪਤਾ ਨਹੀਂ ਕੀ ਚੱਕਰ ਬਣਿਆ ਰੱਬ ਵੱਲੋਂ ਕੋਈ ਸਿਸਟਮ ਕੋਈ। ਬਾਕੀ ਕੋਈ ਨਹੀਂ, ਸਰੀਰ ਤੇ ਕਹਿਣੇ 'ਚ ਆ ਪੂਰਾ ਸਰੀਰ ਨਹੀਂ ਚੱਕਰ। ਭਾਰ ਅੱਗੇ ਨੂੰ ਘਟ ਗਿਆ ਨਾ ਥੋੜਾ ਜਿਹਾ, ਪੈ ਗਿਆ ਨਾ ਫਰਕ ਅੱਗੇ ਹੈ ਨਹੀਂ ਘਟਿਆ।
ਹਾਂਜੀ ਭਲਵਾਨ ਜੀ, ਘਟਿਆ ਲੱਗਦਾ, ਕਟਿੰਗ ਜੀ ਆਈ।
ਆ ਵੀ ਆਹ ਘਟ ਗਿਆ ਨਾ ਢਿੱਡ ਜਿਹਾ ਥੋੜਾ ਜਿਹਾ, ਆਹ ਹੋ ਜਾਣਾ ਸੈੱਟ। ਪੰਜ ਸੱਤ ਕਿਲੋ ਭਾਰ ਘਟ ਗਿਆ, ਫਿਰ ਨਹੀਂ ਚੱਕਰ ਕੋਈ, ਫਿਰ ਸਪੀਡ ਆ ਜਾਣੀ। ਸਪੀਡ ਦੇ ਨਾਲ ਹੀ ਜੱਫੇ ਚੱਲੀ ਜਾਣੇ ਅੱਜ ਹੋਰ ਭਲਕ ਹੋਰ, ਅੱਜ ਕਿਸੇ ਦੀ ਕੱਲ ਕਿਸੇ ਦੀ, ਇਹ ਤੇ ਦੁਨੀਆਦਾਰੀ ਹੈ। ਬਾਕੀ ਮਹਾਰਾਜ ਸੱਟ ਪੇਟ ਨਾ ਲਾਵੇ ਕਿਸੇ ਪਲੇਅਰ ਦੇ, ਬਾਕੀ ਚੱਲੀ ਜਾਣਾ ਸਾਰਾ ਕੁਝ। ਇਹ ਤੇ ਸੰਸਾਰ ਆ, ਕੋਈ ਜਿੱਤ ਗਿਆ ਕੋਈ ਹਾਰ ਗਿਆ। ਇਹ ਤੇ ਇੱਕ ਬੰਦੇ ਦੀ ਗੇਮ ਹੈ ਅੱਜ ਕੱਲ੍ਹ, ਇੱਕ ਬੰਦਾ ਟੀਮ ਤੋਂ ਤਗੜਾ ਹੋ ਜੇ ਨਾ, ਸਾਰੀ ਗੇਮ ਉਧਰ ਪਲਟੀ ਜਾਂਦੀ ਹੈ। ਬਾਕੀ ਮਹਾਰਾਜ ਕਰੂਗਾ ਮਿਹਰ ਸੱਚੇ ਪਾਤਸ਼ਾਹ, ਇੱਕ ਪਲੇਅਰ ਦਊਗਾ ਆਪਾਂ ਨੂੰ ਵੀ ਤਗੜਾ ਨਾ। ਹੁਣ ਕਿ ਧੋਤੀ ਦੀ ਕਿੱਥੇ ਸੁੱਕਣੇ ਪਾਈ ਫੋਟੋ ਮੰਗਾ,
ਆਪਣੀ ਮਾਂ
ਚੱਲ ਮੰਗਾ ਸ਼ਰਤ ਰੱਖ, ਚੱਲ ਕਰ।
ਚੱਲ ਮੰਗਾ ਲਾ ਸ਼ਰਤ ਰੱਖ ਕੇ ਦੋ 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 ਹਜ਼ਾਰ ਰੁਪਏ ਦੀ, ਚੱਲ ਦੋ ਦੋ ਹਜ਼ਾਰ ਰੁਪਏ ਦੀ ਸ਼ਰਤ ਰੱਖ ਤੂੰ
ਇੱਥੇ ਸਾਡੇ ਸਾਹਮਣੇ ਫੋਨ ਕਰਨਾ ਸੀ ਸਪੀਕਰ ਤੇ।
ਤੂੰ ਇਹ ਗੱਲ ਨਹੀਂ ਕਹਿਣੀ, ਉਹਨੇ ਦਰੀ ਦੀ ਫੋਟੋ ਪਾਇਓ।
ਨਾ ਆਪ। ਹਾਂ ਉਹਨੂੰ ਕਹ ਦਰੀ ਦੀ, ਉਹਨੂੰ ਕਹੇ ਦਰੀ ਦੀ ਫੋਟੋ ਪਾਓ ਧੁੱਪੇ ਪਾਈ।
ਨਹੀਂ ਨਹੀਂ, ਧੁੱਪੇ ਨਹੀਂ,
ਆਹ
ਉਹਨਾਂ ਨੇ ਗਿੱਲੀ ਕਰ ਦੇਣੀ ਉਹ।
ਉਹਨਾਂ ਦਰੀ ਗਵਾਚ ਗਈ ਆ। ਨਹੀਂ ਨਹੀਂ, ਉਹਨਾਂ ਦੇ ਦਰੀ ਗਵਾਚ ਗਈ ਆ, ਦਰੀ ਫੋਟੋ ਪਾਇਆ ਤੇ ਘਰੇ ਨਹੀਂ ਹੈਗੀ ਦਰੀ, ਬਸ ਐਨੀ ਗੱਲ ਕਹਿ ਦੇ।
ਹਾਂ ਨਹੀਂ ਨਹੀਂ, ਇੱਕ ਮਿੰਟ ਗੱਲ ਸੁਣ, ਧੋਤੀ ਦੀ ਗੱਲ ਕੀਤੀ ਹੈ ਮੈਂ ਤੇ ਗੱਲ ਮੈਂ ਇਹਨੂੰ ਇਹ ਮੈਂ ਓਏ ਪਿੰਦਿਆ ਮੈਂ ਇਹ ਗੱਲ ਕਹੀ ਆ, ਮੈਂ ਕਿਹਾ ਦਰੀ ਹੈਗੀ ਆ, ਤੂੰ ਕਹਦੇ ਭਲਵਾਨ ਜੀ ਗੱਡੀ 'ਚ ਨਹੀਂ ਹੈਗੀ ਕਿ ਨਹੀਂ, ਗਾੜੀ ਗਾੜੀ ਗੱਲ ਬਣਾਈ ਇਹ ਧੋਤੀ ਹੈ ਧੋਤੀ।
ਧੋਤੀ ਗੱਲ ਨਹੀਂ ਹੋਈ, ਚੇਤਾ ਭੁੱਲ ਗਿਆ। ਨਹੀਂ ਰੱਖੀ ਗਈ ਪੰਜ ਦੂਜੀ ਗੱਡੀ 'ਚ ਹੀ ਰੱਖੀ ਨਹੀਂ ਗਈ।
ਯਾਰ ਤੂੰ ਯਾਰ ਤੂੰ ਪਿੰਦਿਆ ਨਾ ਕਰਿਆ ਕਰ, ਤੂੰ ਕਿਆ ਕਰ ਰਹਿ ਗਈ ਆ ਨਹੀਂ ਧੋਤੀ ਹੈ ਬਸ ਤਰੀ ਧੋਣੀ ਕਿਹੜੀ ਗੱਲ ਹੋਈ ਤੂੰ ਕਿਹੜੀ ਗੱਲੋਂ?
ਮੰਨਦਾ ਨਹੀਂ ਉਹਨੇ। ਕਹਿੰਦਾ ਇਹ ਗੱਲ ਕਹਿ ਦੇ, ਆਪਾਂ ਫੋਨ ਐਦਾਂ ਹੀ ਬਾਦੀ ਗੱਲ ਹੈਂਡ ਫ੍ਰੀ ਕਰ ਲੈਨੇ ਫੋਨ ਤੇ ਆਂਦੇ ਗੱਡੀ ਆਂਦੇ
ਆਹੋ ਜਗਾ
ਆ
ਦਰੀ ਗਵਾਚ ਗਈ, ਦਰੀ ਦੱਸੋ ਘਰੇ ਹੈਗੀ ਨਹੀਂ,
ਹੈਂਡ ਵੀ ਕਰ ਲਾ ਬਿੰਦਾ ਫੋਨ ਯਾਰ,
ਆਹੋ ਚੱਲ ਆ
ਵੇਖੀ
ਸਾਰਾ ਮੁਕਾ
ਚੱਲ ਆ।
ਨਾ ਪਤਾ ਲੱਗ ਜਾਣਾ, ਹੁਣੇ ਪਤਾ ਲੱਗ ਜੂ।
ਕਰ ਫੋਨ ਬਿੰਦਾ।
ਲੱਗਾ ਹੀ ਲਾਉਣ ਹੋਇਆ ਤਾਂ ਹੁਣੇ ਤੁਹਾਨੂੰ ਦੱਸ।
ਵੇ ਸ਼ਦਾਈ ਆ ਲਾ ਲਾ ਲਾ, ਪਤਾ ਹੁੰਦਾ ਵਾ ਆਪਣੇ ਡੰਗਰ ਵੱਛੇ ਦਾ ਪਤਾ ਕਿਹੜੇ ਕਿਲੇ ਤੇ ਵੱਜਦਾ ਵਾ।
ਮੈਂ ਲਾਉਣਾ ਚਾਹ ਨਹੀਂ ਲਾਉਣਾ ਓਏ, ਨਹੀਂ ਲਾਉਣਾ। ਤੇਰੇ ਕਹੇ ਦਾ ਤੁਹਾਡੇ ਕਹੇ ਤੇ ਕਿਉਂ ਲਾਵਾਂ ਮੈਂ? ਤੁਹਾਡੇ ਕਹੇ ਤੇ ਕਿਉਂ ਲਾਵਾਂ ਮੈਂ?
ਓਏ ਗੱਲ ਇਹ ਨਾ ਆਪੇ ਫਸ ਜਾਂਦਾ।
ਆਪੇ ਆਪੇ ਆਪੇ
ਹੁਣ ਮੇਰੀ ਗੱਲ ਸੁਣ, ਗੱਲ ਗੱਲ ਭਲਾ ਕੀ ਹੈ, ਤੂੰ ਮੈਂ ਪੁੱਛਿਆ ਦਰੀ, ਤੂੰ ਕਿਹਾ ਭਲਵਾਨ ਜੀ ਆਹ ਗੱਡੀ ਆਪਣੀ ਕੰਮ, ਨਾ ਨਾ ਇਹ ਗੱਡੀ ਕੰਮ ਤੇ ਲੱਗੀ ਰਹੀ ਹੈ, ਮੇਰੇ ਤੋਂ ਨਹੀਂ ਰੱਖੀ।
ਚੇਤਾ ਭੁੱਲ ਗਿਆ।
ਅਸੀਂ ਤਾਂ ਤੈਨੂੰ ਕਿਹਾ ਹੀ ਨਹੀਂ ਧੋਣ ਵਾਸਤੇ,
ਹਾਂ, ਨਾਲੇ ਧੋਤੀ ਨਹੀਂ ਆ, ਨਾਲੇ ਬਾਪੂ ਦਾ
ਨਾਲੇ ਹੁਣ ਜਿੱਦਣ ਦਰੀ ਲਿਆਉਣੀ ਨਾ, ਉਹਨੂੰ ਧੋ ਕੇ ਲਿਆਉਣੀ ਪੈਣੀ
ਹੁਣ ਧੋ
ਨਾਲੇ।
ਹੁਣ।
ਕੇ ਲਿਆਉਣੀ ਪੈਣੀ ਇਹਨੂੰ। ਆਏ ਰੱਬਾ ਮੇਰੇ, ਕਿਹੋ ਜਿਹੇ ਵੈਰਾਈਟੀਆਂ ਰੱਖੀਆਂ ਯਾਰ। ਕਿ ਮਰਨ ਹੋ ਗਿਆ, ਇਹਦੇ ਤੋਂ ਉੱਤੇ ਕੁਝ ਨਹੀਂ। ਅੱਜ ਕੱਲ ਪਲੇਅਰ ਸੀਰੀਅਸ ਨਹੀਂ ਲੈਂਦਾ, ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਸਵੇਰ ਫੇਰ ਚੜ੍ਹਨੀ। ਨਹੀਂ, ਪਰ ਜਿਹੜੀ ਚੀਜ਼ ਸੀਰੀਅਸ ਲੈਣ ਵਾਲੀ ਉਹਨੂੰ ਲਓ। ਜੇ ਤੁਸੀਂ ਸੀਰੀਅਸ ਲਓਗੇ ਤਾਂ ਰੇਸ ਦੇ ਵਿੱਚ ਰਹੋਗੇ, ਲੌਂਗ ਟਰਨ ਚੱਲੋਗੇ, ਲੌਂਗ ਜਰਨੀ ਬਣੂਗੀ ਤੁਹਾਡੀ। ਤੇ ਜੇ ਤੁਸੀਂ ਗੁੱਸਾ ਹੀ ਮਾਰ ਲਿਆ ਆਪਦਾ ਤੇ ਫਿਰ ਲੌਂਗ ਨਹੀਂ ਚੱਲ ਸਕਦੇ। ਜਿੰਨਾ ਚਿਰ ਗੁੱਸਾ ਉਹ ਨਹੀਂ ਗੁੱਸਾ ਹੁੰਦਾ ਕਿ ਕਿਸੇ ਦੇ ਆਪਾਂ ਵੈਰ ਵਿਰੋਧ ਗੁੱਸਾ ਰੱਖਣਾ, ਆਪਦੀ ਗੇਮ ਪ੍ਰਤੀ ਗੁੱਸਾ ਰੱਖੋ ਕਿ ਮੈਂ ਕੁਝ ਕਰਨਾ ਵਾ, ਵੱਖਰਾ ਕਰਨਾ ਇਦਾਂ ਦਾ, ਉਹ ਉਹ ਗੁੱਸਾ ਰੱਖੋ, ਕਿਸੇ ਦੇ ਨਾਲ ਗੁੱਸਾ ਨਹੀਂ ਰੱਖਣਾ ਕਿ ਮੈਂ ਆਪਦੀ ਗੇਮ ਹੋਰ ਨਿਖਾਰਨੀ ਹੈ, ਉਹ ਚੀਜ਼ ਦਾ ਗੁੱਸਾ ਰੱਖੋ। ਵੀ ਅੱਜ ਮੰਨ ਕੇ ਚੱਲੋ ਜੇ ਆਪਣੇ ਤੋਂ ਜੱਫਾ ਨਹੀਂ ਪਿਆ ਜਾਂ ਰੇਡ ਨਹੀਂ ਪਈ, ਉਹ ਚੀਜ਼ ਆਪਦੇ ਮਨ 'ਚ ਰੱਖਣੀ ਹੈ ਕਿ ਮੈਂ ਕੁਝ ਕਰਨਾ, ਐਕਸਟਰਾ ਕਰਨਾ, ਮੈਂ ਹੋਰ ਮਿਹਨਤ ਕਰਨੀ ਹੈ, ਮੈਂ ਹੋਰ ਅੱਗੇ ਜਾਣਾ। ਤੇ ਜੇ ਤੁਹਾਡੇ 'ਚ ਗੁੱਸਾ ਹੀ ਨਾ ਆਇਆ, ਮੰਨ ਕੇ ਚੱਲੋ ਤੁਸੀਂ ਜੱਫੇ ਖਾ ਲਏ ਜਾਂ ਜੱਫਾ ਪਿਆ ਨਾ, ਉੱਦਾਂ ਹੀ ਮਿੱਟੀ ਝਾੜ ਕੇ ਹੱਸਦੇ ਹਸਾਉਂਦੇ ਘਰ ਨੂੰ ਚੱਲ ਗਏ, ਟੈਨਸ਼ਨ ਨਾ ਲਈ ਦਿਮਾਗ ਤੇ, ਸੋਚਿਆ ਹੀ ਨਾ ਕੁਝ, ਅੱਗੇ ਕਿੱਦਾਂ ਵਧੋਗੇ? ਅੱਗੇ ਤੇ ਨਹੀਂ ਨਾ ਵੱਧ ਸਕਦੇ। ਜੇ ਦਿਮਾਗ 'ਚ ਸੋਚਦੇ ਜਾਓਗੇ ਯਾਰ ਆਹ ਮੈਂ ਗਲਤੀ ਕੀਤੀ ਆ, ਆਹ ਮੈਂ ਕੰਮ ਕੀਤਾ, ਕੱਲ੍ਹ ਨੂੰ ਮੈਂ ਇਹ ਕੰਮ ਨਹੀਂ ਕਰਨਾ, ਇਹ ਕੰਮ ਤੇ ਮੈਂ ਕੰਮ ਕਰਨਾ, ਤੇ ਫੇਰ ਹੀ ਅੱਗੇ ਜਰਨੀ ਤੁਹਾਡੀ ਸ਼ੁਰੂ ਹੋਊਗੀ। ਤੇ ਜੇ ਤੁਸੀਂ ਸੋਚਿਆ ਹੀ ਕੁਝ ਨਾ ਵੀ ਚੱਲ ਕੋਈ ਗੱਲ ਨਹੀਂ, ਅੱਜ ਮੇਰੇ ਤੋਂ ਨਹੀਂ ਪਈਆਂ ਨਹੀਂ ਪਈਆਂ ਭਲਕੇ ਸਹੀ, ਉਹ ਚੀਜ਼ ਨਹੀਂ ਆ। ਤੁਸੀਂ ਇਹੋ ਜਿਹੇ ਬਣੋ ਕਿ ਤੁਹਾਨੂੰ ਕਈ ਕਈ ਟੂਰਨਾਮੈਂਟ ਜੱਫਾ ਹੀ ਨਾ ਪਵੇ। ਫਿਰ ਇਹ ਇਹ ਜਰਨੀ ਹੁੰਦੀ ਹੈ ਬੰਦੇ ਪਲੇਅਰ ਦੀ, ਕਿਉਂਕਿ ਪਲੇਅਰ ਤੋਂ ਟਾਈਮ ਜਿਹੜਾ ਹੁੰਦਾ ਪੀਕ ਟਾਈਮ ਪਲੇਅਰ ਦਾ ਹੁੰਦਾ ਨਾ, ਜਿਹੜੇ ਵੀ ਪੂਰਾ ਹਾਈ ਲੈਵਲ ਤੇ ਪਲੇਅਰ ਚੱਲਦਾ, ਵੀਹਾਂ ਕੁ ਸਾਲਾਂ ਤੋਂ ਸ਼ੁਰੂ ਹੋ ਜਾਂਦਾ ਜਿਹਨੇ ਬਣਨਾ, ਛੱਬੀਆਂ ਸਤਾਈਆਂ ਸਾਲਾਂ ਤੱਕ ਤੇ ਉਂਗਲ ਨਾ ਰਖਾਵੇ ਕਿਸੇ ਤੋਂ। ਹੱਦ ਤੀਹਾਂ ਤੀਹਾਂ ਸਾਲਾਂ ਤੱਕ ਮੈਂ ਮੰਨਦਾ ਬੰਦੇ ਨੂੰ ਉਂਗਲ ਨਹੀਂ ਰਖਾਉਣੀ ਚਾਹੀਦੀ ਕਿਸੇ ਤੋਂ ਵੀ, ਤੇ ਨਾ ਜਾਫੀ ਤੋਂ। ਜਾਫੀ ਕਵੇ ਕਿ ਕਿਹੜਾ ਰੇਡਰ ਆ, ਉਹ ਮੈਂ ਚੀਜ਼ ਮੰਨਦਾ ਮਿਹਨਤ ਕਰਕੇ। ਤੇ ਜੇ ਆਪਾਂ ਮੰਨ ਕੇ ਚੱਲੋ ਉਹੀ ਗੋਂਗਲੂਆਂ ਨੂੰ ਮਿੱਟੀ ਝਾੜ ਕੇ ਤੁਰ ਪਏ ਵੀ ਕੋਈ ਗੱਲ ਨਹੀਂ ਫਿਰ ਕੀ ਆ, ਇਹ ਕਿਹੜੀ ਗੱਲ ਹੈ, ਪਰ ਨਹੀਂ ਯਾਰ, ਉਹ ਲੌਂਗ ਜਰਨੀ ਨਹੀਂ ਆਪਾਂ ਚੱਲ ਸਕਦੇ। ਲੌਂਗ ਜਰਨੀ ਇਹੀ ਹੈ ਬੰਦੇ ਦੀ, ਬੰਦੇ ਦੇ ਅੰਦਰ ਗੁੱਸਾ, ਅੱਗ, ਜਿਹਦੇ ਅੰਦਰ ਅੱਗ ਆ ਨਾ ਉਹ ਲੰਮਾ ਚੱਲਦਾ। ਵੀ ਕਿਸੇ ਦੇ ਵੈਰ ਵਿਰੋਧ ਵੈਰ ਵਿਰੋਧ ਨਾ ਹੋਵੇ ਕਿਸੇ ਦੇ ਅੰਦਰ, ਵੀ ਮੈਂ ਕਿਸੇ ਕਿਸੇ ਆਪਦੇ ਵਾਸਤੇ ਆਪਦੇ ਵਾਸਤੇ ਕਰੇ।
ਆਪਣੀ ਮਿਹਨਤ ਵਧਾਵੇ ਕੇ, ਮਿਹਨਤ ਵਧਾਵੇ।
ਹਾਂ, ਹੁਣ ਮੈਂ ਮੈਂ ਕਈ ਵਾਰ ਦੱਸਦਾ, ਮੈਂ ਹੁਣ ਤੈਨੂੰ ਇੱਕ ਚੀਜ਼ ਦੱਸਦਾ ਵੀ ਮੇਰੇ ਨਾ ਗੋਡੇ ਤੇ ਸੱਟ ਲੱਗੀ, ਗੋਡੇ ਤੇ ਸੱਟ ਲੱਗੀ ਤੇ ਵੇਖ ਕੇ ਵੀ ਇੰਨੀ ਇੰਨੀ ਅੱਗ ਹੀ ਸਰੀਰ ਦੇ ਵਿੱਚ, ਮੈਂ ਰੈਸਟ ਕਰਦਾ।
ਗਰਾਊਂਡ ਦੀ ਗੱਲ, ਗਰਾਊਂਡ
ਸੁਖਮਨ ਖੇਡਿਆ ਭਾਈ ਇੱਥੇ ਸੁਰ ਸਿੰਘ ਵਿਸਾਖੀ ਤੇ ਵਿਸਾਖੀ ਤੇ ਖੇਡਿਆ, ਵੇਖ ਵੀ ਉਹਨੂੰ ਵੇਖ ਕੇ ਮੈਨੂੰ ਇੰਨਾ ਜ਼ਿਆਦਾ ਜੋਸ਼ ਆਇਆ ਵੀ ਮੈਂ ਵੀ ਇਹਦੇ ਨਾਲ ਖੇਡਣੇ ਮੈਚ। ਮੈਨੂੰ ਸੱਟ ਲੱਗੀ ਹੈ, ਸੱਟ ਲੱਗੀ ਤੋਂ ਮੈਂ ਗਰਾਊਂਡ ਜਾ ਕੇ ਨਾ ਵੀ ਮੇਰੇ ਲੰਗ ਵੱਜਦਾ ਸੀ ਗੋਡੇ ਨੂੰ, ਗਰਾਊਂਡ ਜਾ ਕੇ ਮੈਂ ਛੇ ਚੱਕਰ ਲਾ ਗਿਆ ਗੁੱਸੇ 'ਚ। ਉਧਰ ਮੈਂ ਗੁੱਸੇ 'ਚ ਛੇ ਚੱਕਰ ਲਾ ਕੇ ਨਾ ਗਰਾਊਂਡ ਦੇ ਵਿੱਚ, ਅਗਲੇ ਦਿਨ ਤੋਂ ਫਿਰ ਮਿਹਨਤ ਸ਼ੁਰੂ ਕਰਤੀ, ਦੋਵਾਂ ਮਹੀਨਿਆਂ ਬਾਅਦ ਫਿਰ ਮੈਚ ਖੇਡ ਲਿਆ, ਗੋਡਾ ਸਹੀ ਹੋ ਗਿਆ। ਇੰਨਾ ਇੰਨਾ ਵੀ ਇਹ ਨਹੀਂ ਕਿ ਕੋਈ ਸੁਖਮਨ ਨੇ ਮੇਰਾ ਮਾੜਾ ਕੀਤਾ ਜਾਂ ਮੈਂ ਉਹਦਾ ਮਾੜਾ ਕੀਤਾ ਸੀ, ਪਰ ਇੱਕ ਕੀ ਹੁੰਦਾ ਸੀ ਕਿ ਲੋਕੀ ਉਹ ਕਬੱਡੀ ਵੇਖਣਾ ਚਾਹੁੰਦੇ ਸੀ ਕਿ ਮੈਂ ਕੁਝ ਕਰਨਾ ਆ। ਇਦਾਂ ਦੀ ਜਰਨੀ ਰਹੀ ਹੈ ਕਿ ਜਿਹੜੇ ਜਿਹੜੇ ਪਲੇਅਰ ਜਿਨ੍ਹਾਂ ਨੇ ਕੁਝ ਕੀਤਾ ਨਾ, ਉਹਨਾਂ ਅਸਟਰਾ ਕੀਤਾ। ਤੇ ਜੇ ਦੁਨੀਆ ਤੇ ਆਏ ਆ ਤੇ ਅਸਟਰਾ ਕਰਕੇ ਜਾਓ, ਫਿਰ ਦੁਨੀਆ ਮੰਨਦੀ ਆ। ਇੱਥੇ ਨਹੀਂ ਤੇ ਕਿੰਨੇ ਬਹਿ ਗਏ ਥੱਲੇ ਥੱਲੇ, ਕਿੰਨੇ ਤੁਰ ਗਏ, ਕਿੰਨਿਆਂ ਤੁਰ ਜਾਣਾ। ਤੇ ਜੇ ਬਣਨਾ ਤੇ ਫਿਰ ਭੀੜ ਚੋਂ ਵੱਖ ਵੱਖਰੇ ਬਣੋ। ਉਹ ਪਲੇਅਰ ਆ ਜਿਹੜਾ ਭੀੜ ਚੋਂ ਨਿਕਲਦਾ, ਆਹ ਚੀਜ਼ ਭੀੜ ਚੋਂ ਵੱਖਰੇ ਬਣੋ। ਨਹੀਂ ਭਲਾ ਕੀ ਚੱਕਰ ਆ, ਮੈਂ ਤੇ ਇਹੋ ਚੀਜ਼ ਕਹਿਣਾ ਵੀ ਜਿਹੜੇ ਜਿਹੜੇ ਯੰਗ ਸਟਾਰ ਪਲੇਅਰ ਆ ਨਾ, ਪਹਿਲੋਂ ਪੰਜ ਸਾਲ ਪੂਰੀ ਮਿਹਨਤ ਕਰਕੇ ਕਿਸੇ ਕੋਚ ਦੇ ਅੰਦਰ ਪੂਰੀ ਪੰਜ ਸਾਲ ਕੋਈ ਸਟੀਰੋਇਡ ਨਹੀਂ ਲਾਉਣਾ, ਕੱਖ ਨਹੀਂ ਲਾਉਣਾ, ਪੰਦਰਾਂ ਸਾਲਾਂ ਤੋਂ ਲੱਗ ਜਾਣਾ, ਵੀਹ ਸਾਲ ਤੱਕ ਆਪਦੇ ਸਰੀਰ ਨੂੰ ਕੁੱਟਣ ਫੁੱਲ, ਤੇ ਆਪਦਾ ਜੁੱਸਾ ਭਲਾ ਕਿੰਨਾ ਬਣਾਉਣ, ਨੈਚੁਰਲੀ ਭਾਰ ਵਧਾਉਣ ਖਾ ਪੀ ਕੇ, ਘੱਟੋ ਘੱਟ ਸੌ ਕਿਲੋ ਭਾਰ ਹੋਵੇ ਨੈਚੁਰਲੀ, ਫਿਰ ਮੱਲ ਮੱਲ ਨਿਕਲੂਗਾ ਉਹਦੇ ਚੋਂ। ਹੁਣ ਐਡੀ ਟਾਹਲੀ ਹੋਵੇ ਤੇ ਉਹਦੇ ਚੋਂ ਹੀ ਸੁਹਾਗਾ ਨਿਕਲਣਾ, ਐਡੀ ਕੁ ਟਾਹਲੀ ਚੋਂ ਕਿਹੜਾ ਸੁਹਾਗਾ ਨਿਕਲ ਜੂ, ਨਿਕਲੂਗਾ ਕੁਝ? ਭਲਵਾਨ ਜੀ ਐਡਾ ਮੱਲ ਹੋਊਗਾ ਤੇ ਉਹਦੇ ਚੋਂ ਨਿਕਲੂਗਾ ਕੁਝ? ਤੇ ਆਪਾਂ ਤੇ ਐਡੇ ਐਡੇ ਰਹਿੰਦੇ ਜਾਂਦੇ ਆ, ਇੱਕੇ ਦਮ ਆਪਾਂ ਕਹਿੰਦੇ ਵੀ ਆ ਵੀ ਪਹਿਲਾਂ ਆਪਾਂ ਮਿਹਨਤ ਨਹੀਂ ਸ਼ੁਰੂ ਕਰਦੀ, ਸਮਾਨ ਦੇ ਚੱਕਰਾਂ 'ਚ ਪੈ ਜਾਂਦੇ ਆ, ਇਧਰੋਂ ਲੈ ਆਈਏ ਇਧਰੋਂ ਨਾ। ਭਲਵਾਨ ਜੀ ਪਹਿਲਾਂ ਘਿਓ ਸੁੱਟੋ ਅੰਦਰ ਤੇ ਮਿਹਨਤ ਲਾਓ, ਉਹਨੂੰ ਬਾਹਰ ਕੱਢੋ, ਮਿਹਨਤ ਲਾ ਲਾ ਕੇ ਫਿਰ ਮੱਲ ਬਣਦਾ। ਤੇ ਜਿਹੜਾ ਭਲਵਾਨ ਜੀ ਪੰਜ ਸਾਲ ਮਿਹਨਤ ਲਾ ਲੂ ਨਾ, ਛੇ ਸਾਲ, ਉਹ ਰਹੂ ਵੀ ਚਾਲੀ ਪੰਤਾਲੀ ਸਾਲ ਤੱਕ। ਆਖੀ ਉਹਨੂੰ ਜੇ ਉਹਦਾ ਨੌ ਵੀ ਪੀੜ ਹੋ ਗਿਆ ਤੇ ਖਾਂਦੇ ਨਹੀਂ ਕੁਝ ਆਪਾਂ, ਆਪ ਨੂੰ ਦੋ ਚਮਚੇ ਨਹੀਂ ਘਿਓ ਦੇ ਪਾਈ ਤੇ ਟੱਟੀਆਂ ਲੱਗ ਜਾਂਦੀਆਂ ਸਾਰਿਆਂ ਨੂੰ, ਅੰਦਰ ਤੇ ਗਰਮੀ ਪਈ ਹੁੰਦੀ ਸਾਰੇ ਭਲਵਾਨਾਂ ਦੇ।
ਇੱਕ ਜਿਹੜੀ ਇਹ ਚਾਰ ਪੰਜ ਸਾਲ ਮਿਹਨਤ ਨਾ ਸ਼ੌਂਕ ਨਾਲ ਲੱਗਣੀ, ਆਪ ਤੜਕੇ ਬੰਦਾ ਉੱਠੇ ਠਾਉਣਾ ਨਾ ਭਾਵੇਂ ਗਰਾਊਂਡ ਦੇ ਟਾਈਮ ਨਾਲ ਉੱਠ ਕੇ ਆਪ ਗਰਾਊਂਡ ਨੂੰ ਤੁਰੇ ਵੀ ਮੇਰਾ ਟਾਈਮ ਹੋ ਗਿਆ।
ਇਹ ਸ਼ੌਂਕ ਨਾਲ ਆ। ਹਾਂ ਆ ਆ ਭਲਵਾਨ ਜੀ ਪੁਰਾਣੇ ਇੱਕ ਮੱਲ ਹੋਇਆ ਵਾ, ਉਹਦੇ ਨਾ ਪੂਰਾ ਵੱਡਾ ਭਲਵਾਨ ਸੀ, ਉਹਦਾ ਜਿਹੜਾ ਪਿਓ ਸੀ ਨਾ ਉਹ ਬੜਾ ਤਗੜਾ ਭਲਵਾਨ ਸੀ, ਉਹਨੂੰ ਮੈਨੂੰ ਭਲਵਾਨਾਂ ਦਾ ਨਾਂ ਦਾ ਨਹੀਂ ਪਤਾ ਕੀ। ਉਹਦਾ ਨਾ ਐਡਾ ਕੁ ਪੁੱਤ ਸੀ ਤੇ ਤੁਰਿਆ ਜਾਂਦਾ ਸੀ ਸਕੂਲ ਨੂੰ, ਉਹਨੂੰ ਐ ਗੱਲ ਪੁੱਟ ਕੇ ਕਹਿੰਦਾ ਮੇਰੀ ਮੁੱਤੀ ਦਾ ਕੀ ਹਾਲ ਆ, ਟਿੱਚਰ ਕੀਤੀ ਵੀ ਮੇਰੇ ਭਲਵਾਨ, ਉਹਦਾ ਪਿਓ ਦਾ ਨਾਂ ਲੈ ਕੇ ਟਿੱਚਰ ਕੀਤੀ ਉਹਨੂੰ ਭਲਵਾਨ ਵੱਡੇ ਨੇ। ਉਹਨੇ ਭਲਾ ਕੇ ਜਿਹੜਾ ਝੋਲਾ ਸੀ ਨਾ ਸਿੱਧਾ ਮਾਰਿਆ ਚੁੱਲ੍ਹੇ 'ਚ, ਕਹਿੰਦਾ ਮੈਂ ਨਹੀਂ ਜਾਣਾ, ਮੈਂ ਭਲਵਾਨੀ ਕਰਨੀ। ਕਹਿੰਦਾ ਪੁੱਤ ਜਿਹੜੀ ਭਲਵਾਨੀ ਹੈ ਨਾ ਚਣੇ, ਅੱਗ ਦੇ ਚਣੇ ਚੱਬਣ ਬਰਾਬਰ ਆ, ਕਹਿੰਦਾ ਮੈਂ ਕਰੂੰਗਾ। ਉਹਨੇ ਬੰਦੇ ਨੇ ਭਲਵਾਨੀ ਕੀਤੀ, ਉਦੋਂ ਦਸਾਂ ਸਾਲਾਂ ਦਾ ਹੋਊਗਾ, ਜਦੋਂ ਵੀਹਾਂ ਸਾਲਾਂ ਦਾ ਹੋਇਆ ਉਹ ਭਲਵਾਨ ਜਿੱਦਾਂ ਹੋਊਗਾ ਇੱਕੀਆਂ ਬਾਈਆਂ ਸਾਲਾਂ ਦਾ ਜਿਹਨੇ ਗੱਲ ਪੁੱਟੀ ਉਦੋਂ, ਮੁੜ ਕੇ ਉਹਦੀ ਹਿੱਕ ਤੇ ਚੜ੍ਹ ਕੇ ਉਹਦੀ ਗੱਲ ਪੁੱਟੀ, ਮੈਂ ਉਹੀ ਉਹ।
ਆ ਆਹ ਹੁੰਦੀਆਂ ਅਣਖਾਂ। ਜੱਟ ਜੱਟ ਦੀ ਜਿਹੜੀ ਛਵੀ ਹੈ ਨਾ, ਜੱਟ ਜੱਟ ਦੀ ਬੜੀ ਛਵੀ ਖਤਰਨਾਕ ਹੈ। ਹੋਵੇ ਜੱਟ ਜਿਹੜਾ ਜੱਟ ਜੱਟ ਐਵੇਂ ਥੋੜੀ ਕਹਿੰਦੇ ਦੂਜੀ ਪੀੜ੍ਹੀ ਤੀਜੀ ਪੀੜ੍ਹੀ ਵੈਰ ਨਹੀਂ ਛੱਡਦਾ, ਉਹ ਹੋਵੇ ਜੱਟ। ਹੁਣ ਹੋਣ ਵਾਲੇ ਜੱਟ ਨਹੀਂ ਰਹਿ ਗਏ, ਜਿਹੜੇ ਜਿਹੜੇ ਹੋਣ ਵਾਲੇ ਜੱਟ ਉਹ ਨਹੀਂ ਜੱਟ ਰਹਿ ਗਏ।